ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਝੋਟੀ ਵਿਖਾਉਣੀ ਆ, ਕੋਈ ਵਪਾਰ ਦਾ ਕੰਮ ਨਹੀਂ। ਘਰੇ ਬਾਈਆਂ ਦੇ ਪਸ਼ੂ ਰੱਖੇ ਵੇ ਆ, ਇੱਕ ਅੱਧਾ ਪਸ਼ੂ ਜੋ ਬਾਈ ਤਿਆਰ ਕਰਕੇ ਤੇ ਵਿੱਚੋਂ ਸੇਲ ਕਰ ਦਿੰਦਾ। ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਅੱਜ ਦੀ ਵੀਡੀਓ 'ਚ ਦੋਸਤੋ ਆ ਝੋਟੀ ਵਿਖਾ ਦਿੰਦੇ ਆ। ਆ ਜਾ ਇੱਥੇ, ਆ ਜਾ ਲਖਵੀਰ। ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਨਾਮ ਦੱਸ ਦੇ ਵੀ।
ਲਖਵੀਰ ਸਿੰਘ ਹੈ ਜੀ।
ਠੀਕ ਆ, ਝੋਟੀ ਆਪਣੀ ਘਰ ਦੀ ਕੋਈ ਆ?
ਹਾਂਜੀ, ਘਰ ਦੀ।
ਠੀਕ ਆ, ਤੇ ਸੂਆ ਤਾਂ ਇਹਨੇ ਪਹਿਲਾਂ ਸੂਣਾ ਹਨਾ?
ਹਾਂ, ਪਹਿਲਾ ਸੂਆ।
ਕਿੰਨੇ ਦਿਨ ਰਹਿੰਦੇ ਸੂਣ ਦੇ ਇਹਦੇ ਵੀ?
ਇਹ ਵੀ ਹਜੇ 12 ਦਿਨ ਤਾਂ ਉਹੀ ਪਏ ਆ।
12 ਦਿਨ ਪਏ ਆ। ਠੀਕ ਆ, ਤੇ ਇਹ ਖਰੀਦੀ ਸੀ ਕਿ ਆਪਾਂ?
ਨਹੀਂ, ਘਰ ਦੀ ਆ।
ਘਰ ਦੀ ਕੋਈ ਆ। ਕਿੰਨੇ ਕੁ ਦੁੱਧ ਵਾਲੀ ਮੈਂਹ ਦੀ ਆ ਇਹ?
ਇਹ ਦੁੱਧ ਇਹਦੀ ਮਾਂ 88 ਗਿਆ ਹੋਇਆ, 7-8 ਕਿਲੋ, 7 ਕਿਲੋ ਡੰਗ ਦਾ ਕੱਢ ਜਾਂਦੀ ਹੈ।
ਠੀਕ ਆ, ਤੇ ਇਹ ਤੁਹਾਡੇ ਹਿਸਾਬ ਨਾਲ ਪਹਿਲੇ ਸੂਏ 'ਚ ਕਿੰਨਾ ਦੁੱਧ ਪਾ ਦੂ?
ਹੁਣ ਵੇਖੋ ਰੰਗਾ ਹੁਣ।
ਯਾਨੀ ਕਿ ਆਈਡੀਆ ਜਾਂ
ਆਈਡੀਆ ਤਾਂ ਇੰਨਾ ਤਾਂ ਪਾਊ ਪਾਊ ਦੁੱਧ। ਮੈਂ ਪਹਿਲੇ ਸੂਏ ਉਹਨੇ ਦਿੱਤਾ ਸੀਗਾ।
ਹਾਂ।
6-7 ਕਿਲੋ ਦਿੱਤਾ ਸੀ ਡੰਗ ਦਾ, ਇਹਨਾਂ ਦਾ ਕੱਢੂਗੀ।
ਠੀਕ ਆ, ਠੀਕ ਆ। ਤੇ ਉਹ ਦੋਸਤੋ ਕੱਦ ਕਾਠ ਚੰਗਾ ਤੇ ਗ੍ਰੇਡਡ ਆ, ਚਾਰੇ ਪੈਰ ਵਾਈਟ ਆ ਇਹਦੇ ਤੇ ਮੱਥੇ 'ਚ ਵੀ ਬੱਲ ਆ ਇਹਦੇ। ਤੇ ਟੀਕਾ ਇਹਦੇ ਰਖਵਾਇਆ ਕਿ ਊਂ ਕ੍ਰੋਸ ਹੋਈ?
ਕੀ ਗੱਲ?
ਹਾਂ, ਟੀਕਾ
ਆਹ ਨਾਲ ਦੇ ਆ।
ਨੀਲੀ ਰਾਵੀ ਦਾ।
ਨੀਲੀ ਰਾਵੀ।
ਠੀਕ ਆ ਦੋਸਤੋ, ਬਾਈ ਨੇ ਦੱਸਿਆ ਵੀ ਨੀਲੀ ਰਾਵੀ ਨਸਲ ਦਾ ਹੀ ਇਹਦੇ ਟੀਕਾ ਰਖਵਾਇਆ ਵਾ। 10 ਦਿਨ ਅਜੇ ਇਹਦੇ ਦਿਨ ਪੂਰੇ ਹੋਣ 'ਚ ਪਏ ਆ, ਕੁਛ ਦਿਨ ਉੱਤੇ ਵੀ ਬਾਈਆਂ ਦਾ ਲਿਜਾ ਸਕਦੀ ਆ। ਕੱਦ ਕਾਠ ਵੀ ਚੰਗਾ, ਪਲੀ ਸੰਭੀ ਚੰਗੀ ਆ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਉਮਰ ਕਿੰਨੀ ਹੋਊਗੀ ਇਹਦੀ?
ਉਮਰ ਇਹਦੀ ਮੇਰੇ ਹਿਸਾਬ ਨਾਲ 3 ਕੁ ਸਾਲ ਦੀ ਹੋਊਗੀ।
3 ਸਾਲਾਂ ਦੀ, ਫਿਰ ਤਾਂ ਦੋਂਦੀ ਹੋਊਗੀ ਆ ਜੀ।
ਹਾਂ, ਅੱਜ ਤਾਂ ਦੋਂਦੀ, ਦੰਦ ਦਾ ਵੀ।
ਠੀਕ ਆ ਦੋਸਤੋ, ਮੂੰਹੋਂ ਦੋ ਦੰਦ ਹੀ ਆ ਜੇ। ਬੱਚੇ ਚੰਗੇ ਪਾਊਗੀ ਨੀਲੀ ਰਾਵੀ ਦੇ ਦੋਸਤੋ। ਕੱਦ ਕਾਠ ਚੰਗਾ ਗਾ, ਥਣ ਹਵਾਨਾ ਬਹੁਤ ਸੋਹਣਾ ਬਣਾਉਂਦੀ ਆਉਂਦੀ ਆ। 10 ਦਿਨ ਅਜੇ ਦਿਨ ਪੂਰੇ ਹੋਣ ਚ ਪਏ ਆ। ਦੇਖ ਸਕਦੇ ਹਵਾਨਾ ਦੋਸਤੋ, ਬਹੁਤ ਚੌੜਾ ਹਵਾਨਾ ਤੇ ਪੱਟਾਂ ਦੇ ਸੰਨ ਚ ਪੂਰਾ ਜੋਸ਼ ਵਾਲਾ ਹਵਾਨਾ ਤੇ ਬਾਕੀ ਥਣ ਵੀ ਬਹੁਤ ਸੋਹਣਾ ਕੱਢੂਗੀ। ਦੇਖ ਸਕਦੇ, ਇੱਥੇ ਹੀ ਬੰਨ ਲਾ ਇੱਥੇ। ਮੂੰਹ ਤੇ ਇਹਦੇ ਦੋਸਤੋ ਥੱਲੜੇ ਪਾਸੇ ਵੀ ਚਿੱਟਾ ਬਾਣਾ ਹੈਗਾ, ਆਹ ਦੇਖ ਸਕਦੇ ਆ ਠੋਡੀ ਦੇ ਥੱਲੜੇ ਪਾਸੇ ਵੀ। ਤੇ ਚਾਰੇ ਪੈਰ ਵਾਈਟ ਆ ਇਹਦੇ, ਚੰਗੀ ਝੋਟੀ ਆ। ਬਾਕੀ ਪਿੱਠ ਪੁੜਾ ਚੰਗਾ। ਹਵਾਨੇ ਦੇ ਉੱਤੇ ਦੋਸਤੋ ਇਹਦੇ ਬਟਨ ਜੇ ਆ ਵੀ ਆਮ ਕਹਿ ਦਿੰਦੇ ਹੁੰਦੇ ਆ ਵੀ ਉਹ ਬਟਨਾਂ ਵਾਲੀਆਂ ਝੋਟੀਆਂ ਚੱਡਾ ਚੰਗਾ ਕੱਢਦੀਆਂ, ਤੇ ਆਹ ਦੇਖ ਸਕਦੇ ਆ ਹਵਾਨੇ ਦੇ ਉੱਤੇ ਬਟਨ ਜੇ ਆ ਇਹਦੇ। ਤੇ ਠੀਕ ਆ, ਚੰਗੀ ਸਾਂਭੀ ਆ ਬਾਈ ਨੇ। ਬਾਕੀ ਸਿੰਗ ਬਹੁਤ ਸੋਹਣਾ ਗਾ, ਦੇਖ ਸਕਦੇ ਆ ਕੁੰਡਾ ਸਿੰਗ ਜਮਾਂ। ਤੇ ਮੁੱਲ ਬਾਈ ਨੂੰ ਪੁੱਛ ਲੈਨੇ ਜਮਾਂ ਜਾਇਜ਼ ਇਹਦਾ ਕੀ ਰੱਖੂਗਾ।
ਦੇਖ ਸਕਦੇ ਆ, ਚਾਰੇ ਥਣ ਦੋਸਤੋ ਗੈਪ ਚ ਨਿਖੜਵੇਂ ਲੱਗੇ ਵੇ ਆ। ਬਾਈ ਮੁੱਲ ਇਹਦਾ ਜਮਾਂ ਜਾਇਜ਼ ਆ?
ਮੁੱਲ 95,000।
95,000 ਵਿੱਚੋਂ ਮਾਣ ਤਾਣ ਹੋ ਜੂ ਮੌਕੇ ਤੇ।
ਹੋ ਜੂ ਮਾਨਤਾ ਨਹੀਂ।
ਫੋਨ ਨੰਬਰ ਬੋਲ ਦੇ।
78371।
ਇੱਕ ਵਾਰੀ ਹੋਰ ਬੋਲ ਦੇ ਵੀ।
78371 24434।
ਹਾਂ, 24434, 78371 24434। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਅੱਜ ਦੀ ਵੀਡੀਓ 'ਚ ਇੱਕ ਝੋਟੀ ਸੀਗੀ ਤੇ ਪ੍ਰੋਪਰ ਡਿਟੇਲ ਲੈ ਤੀ ਆ, ਤੇ ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।